ਪਰਮਜੀਤ ਕੌਰ ਸਿੱਧੂ ਅਤੇ ਗੁਰਮੇਲ ਸਿੱਧੂ ਦੋਹਾਂ ਦਾ ਵਿਆਹ ਹੋਇਆ, ਲਵ ਮੈਰਿਜ ਕਰਵਾਈ ਗਈ ਸੀ, ਪਰ ਇਹਨਾਂ ਦੇ ਵਿਆਹ ਨੂੰ ਲੈ ਕੇ ਕੁਝ ਜਾਣੇ ਖੁਸ਼ ਨਹੀਂ ਸੀ, ਨਾਰਾਜ਼ਗੀ ਸੀ ਇਹਨਾਂ ਦੇ ਨਾਲ। ਅਤੇ ਇਸ ਤੋਂ ਬਾਅਦ ਇੱਕ ਦਿਨ ਇਹਨਾਂ ਦੇ ਘਰ ਦੀ ਬੈਲ ਵੱਜਦੀ ਹੈ, ਪੋਸਟਮੈਨ ਆਉਂਦਾ ਹੈ ਅਤੇ ਉਹ ਡਿਲੀਵਰ ਕਰਕੇ ਜਾਂਦਾ ਹੈ ਇੱਕ ਕੈਟਲ। ਉਹ ਕੈਟਲ ਜੋ ਕਿ ਅਕਸਰ ਹੀ ਆਮ ਘਰਾਂ ਦੇ ਵਿੱਚ ਪਾਣੀ ਨੂੰ ਗਰਮ ਕਰਨ ਦੇ ਲਈ, ਉਬਾਲਣ ਦੇ ਲਈ ਵਰਤਿਆ ਜਾਂਦਾ ਹੈ। ਇਸੇ ਹੀ ਡਿਲੀਵਰ ਕੀਤੀ ਗਈ ਕੈਟਲ ਦੇ ਰਾਹੀਂ ਦੋਹਾਂ ਦੀ ਜਾਨ ਲੈ ਲਈ ਜਾਂਦੀ ਹੈ। ਇਹ ਹਰ ਕੋਈ ਹੈਰਾਨ ਸੀ ਕਿ ਇੱਕ ਕੈਟਲ ਦੇ ਵਿੱਚੋਂ ਕੋਈ ਧਮਾਕਾ ਕਿਵੇਂ ਹੋ ਸਕਦਾ ਹੈ ਅਤੇ ਇਹ ਧਮਾਕਾ ਇੰਨਾ ਜਾਨਲੇਵਾ ਸੀ ਕਿ ਪਤੀ ਪਤਨੀ ਦੋਵਾਂ ਦੀ ਹੀ ਜਾਨ ਚਲੀ ਗਈ, ਜਿਨ੍ਹਾਂ ਦਾ ਵਿਆਹ ਹੋਏ ਹਲੇ ਕੁਝ ਸਮਾਂ ਹੀ ਹੋਇਆ ਸੀ। ਵੈਂਕੂਵਰ ਦੀ ਇਹ ਸਾਰੀ ਘਟਨਾ, ਜਿੱਥੇ ਇਹ ਸਭ ਕੁਝ ਸਾਹਮਣੇ ਆਉਣ ਤੋਂ ਬਾਅਦ ਪਰਿਵਾਰਕ ਮੈਂਬਰ ਤੱਕ ਹਿੱਲ ਗਏ ਮੁੰਡੇ ਦੇ ਕਿ ਆਖਿਰਕਾਰ ਇਹ ਹੋਇਆ ਕੀ ਹੈ, ਪਰ ਇਸ ਦੇ ਪਿੱਛੇ ਕਿਸ ਦਾ ਹੱਥ ਸੀ, ਕਿਸ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਆਮ ਤੌਰ ਤੇ ਇਹੀ ਆਖਿਆ ਜਾ ਰਿਹਾ ਸੀ ਕਿ ਇਹ ਕੋਈ ਆਮ ਘਟਨਾ ਨਹੀਂ ਹੈ, ਸੁਭਾਵਿਕ ਤੌਰ ਤੇ ਕੁਦਰਤੀ ਤੌਰ ਤੇ ਕੋਈ ਵਰਤਿਆ ਹੋਇਆ ਭਾਣਾ ਨਹੀਂ ਹੈ, ਸਗੋਂ ਕਿਸੇ ਦੇ ਵੱਲੋਂ ਇਸ ਨੂੰ ਅੰਜਾਮ ਦਿੱਤਾ ਗਿਆ। ਪਰ ਕੌਣ ਸੀ ਇਸ ਨਵਵਿਆਹੇ ਜੋੜੇ ਦੀ ਜਾਨ ਲੈਣ ਵਾਲਾ, ਉਸਨੇ ਇਹ ਸਾਰੀ ਸਕੀਮ ਕਿਵੇਂ ਬਣਾਈ ਅਤੇ ਮਕਸਦ ਅਤੇ ਕਾਰਨ ਕੀ ਸੀ ਉਸ ਦਾ, ਜਾਣਦੇ ਹਾਂ। ਕੈਨੇਡਾ ਦੇ ਵਿੱਚ ਪਰਮਜੀਤ ਕੌਰ ਸਿੱਧੂ ਅਤੇ ਗੁਰਮੇਲ ਸਿੱਧੂ ਦਾ ਹੋਇਆ ਨਵਾਂ ਵਿਆਹ, ਪਰ ਇਸ ਵਿਆਹ ਤੋਂ ਬਾਅਦ ਕੋਈ ਵੀ ਖੁਸ਼ ਨਜ਼ਰ ਨਹੀਂ ਆਇਆ ਸਿਵਾਏ ਪਤੀ ਪਤਨੀ ਦੇ। ਦੋਵੇਂ ਹੀ ਵੈਂਕੂਵਰ ਦੇ ਨੇੜੇ ਰਹਿੰਦੇ ਸੀ ਅਤੇ ਇੱਥੇ ਇੱਕ ਦਿਨ ਜਦੋਂ ਪੋਸਟਮੈਨ ਇੱਕ ਬਾਕਸ ਡਿਲੀਵਰ ਕਰਨ ਆਉਂਦਾ ਹੈ, ਜਿਸ ਦੇ ਵਿੱਚੋਂ ਪਾਣੀ ਉਬਾਲਣ ਵਾਲੀ ਕੈਟਲ ਨਿਕਲਦੀ ਹੈ, ਉਸ ਦੇ ਵਿੱਚੋਂ ਧਮਾਕਾ ਹੁੰਦਾ ਹੈ ਜਦੋਂ ਪਾਣੀ ਉਬਾਲਿਆ ਜਾ ਰਿਹਾ ਸੀ। ਅਚਾਨਕ ਹੀ ਇਹ ਧਮਾਕਾ ਹੋਇਆ ਤੇ ਪਤੀ ਪਤਨੀ ਦੀ ਜਾਨ ਚਲੀ ਗਈ। ਨਵੇਂ ਵਿਆਹੇ ਜੋੜੇ ਦੀ ਮੌਤ ਤੋਂ ਬਾਅਦ ਇੱਥੇ ਪੁਲਿਸ, ਐਂਬੂਲੈਂਸ ਪਹੁੰਚ ਗਈ। ਲੋਕ ਵੀ ਗੱਲਾਂ ਕਰਨੀਆਂ ਸ਼ੁਰੂ ਕਰ ਦਿੰਦੇ ਨੇ ਕਿ ਇੱਥੇ ਹੋਇਆ ਕੀ। ਕੋਈ ਨਹੀਂ ਜਾਣਦਾ ਸੀ ਕਿ ਇਹ ਧਮਾਕਾ ਕਿਵੇਂ ਅਤੇ ਕਿਉਂ ਹੋਇਆ, ਪਰ ਪੁਲਿਸ ਨੂੰ ਇੱਥੇ ਇੱਕ ਬਾਕਸ ਮਿਲਿਆ ਅਤੇ ਪਤਾ ਲੱਗਿਆ ਕਿ ਇਸ ਦੇ ਵਿੱਚੋਂ ਕੋਈ ਕੈਟਲ ਨਿਕਲੀ ਸੀ ਅਤੇ ਉਸ ਦੇ ਕਾਰਨ ਹੀ ਇੱਥੇ ਧਮਾਕਾ ਹੋਇਆ। ਇਸ ਬਾਕਸ ਨੂੰ ਇੱਕ ਪੇਪਰ ਦੇ ਨਾਲ, ਇੱਕ ਰੈਪਰ ਦੇ ਨਾਲ ਕਵਰ ਕੀਤਾ ਗਿਆ ਸੀ। ਉਸ ਦੇ ਉੱਪਰ ਇੱਕ ਰਿਟਰਨ ਐਡਰੈਸ ਮਿਲਿਆ ਅਤੇ ਪੁਲਿਸ ਛਾਣਬੀਣ ਕਰਦੀ ਹੋਈ ਇੱਥੇ ਤੱਕ ਪਹੁੰਚ ਗਈ ਅਤੇ ਨਾਲ ਹੀ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਕੁੜੀ ਦੇ ਮਾਪਿਓ ਉਹਨਾਂ ਦੇ ਵਿਆਹ ਦੇ ਖਿਲਾਫ ਸੀ ਅਤੇ ਆਪਣੇ ਸੋਸ਼ਲ ਸਟੇਟਸ ਕਰਕੇ ਮੁੰਡੇ ਨੂੰ ਚੰਗਾ ਨਹੀਂ ਸਮਝਦੇ ਸੀ। ਕੁੜੀ ਦੇ ਪਿਤਾ ਸੰਤਾ ਸਿੰਘ ਵਰਲਡ ਵਾਰ ਸੈਕਿੰਡ ਦੇ ਵਿੱਚ ਉਹਨਾਂ ਨੇ ਲੜਾਈ ਲੜੀ ਸੀ, ਪਰ ਉਹਨਾਂ ਦੀ ਧੀ ਦੇ ਵੱਲੋਂ ਜਦੋਂ ਮਰਜ਼ੀ ਦੇ ਨਾਲ ਵਿਆਹ ਕਰਵਾਇਆ ਗਿਆ ਤਾਂ ਉਹਨਾਂ ਨੂੰ ਇਹ ਚੰਗਾ ਨਹੀਂ ਲੱਗਿਆ। ਅਲਬਰਟਾ ਦੇ ਵਿੱਚ ਛੇ ਮਹੀਨੇ ਬਾਅਦ ਇਹਨਾਂ ਦੇ ਇਸ ਤਰ੍ਹਾਂ ਦੇ ਨਾਲ ਜਾਨ ਗਈ ਤਾਂ ਪੁਲਿਸ ਨੂੰ ਪਰਿਵਾਰ ਤੇ ਹੀ ਸ਼ੱਕ ਹੋਣਾ ਸ਼ੁਰੂ ਹੋਇਆ, ਪਰ ਹਜੇ ਤੱਕ ਵੀ ਰਿਪੋਰਟਾਂ ਦੀ ਵੇਟ ਕੀਤੀ ਜਾ ਰਹੀ ਸੀ ਤਾਂ ਕਿ ਪਤਾ ਲਗਾਇਆ ਜਾ ਸਕੇ ਕਿ ਇਹ ਬੰਬ ਸੀ ਜਾਂ ਫਿਰ ਕੁਝ ਹੋਰ। ਮਾਈਨਿੰਗ ਦੇ ਲਈ ਵਰਤਿਆ ਜਾਂਦਾ ਇਹ ਸਾਰਾ ਪਦਾਰਥ, ਵਿਸਫੋਟਕ ਪਦਾਰਥ, ਜਿਸ ਦੇ ਨਾਲ ਪਤੀ ਪਤਨੀ ਦੀ ਜਾਨ ਗਈ ਹੈ। ਇਸ ਪੂਰੀ ਘਟਨਾ ਨੂੰ ਸੁਲਝਾਉਂਦੇ ਹੋਏ ਹੁਣ ਤੱਕ ਚਾਰ ਸਾਲ ਨਿਕਲ ਗਏ ਸਨ। ਜਨਵਰੀ ਉੱਨੀ ਸੌ ਛਿਹੱਤਰ ਦੇ ਵਿੱਚ ਇੱਕ ਸ਼ਰਾਬੀ ਬੰਦਾ ਪੁਲਿਸ ਦੇ ਕੋਲ ਆ ਕੇ ਖੁਲਾਸਾ ਕਰਦਾ ਹੈ ਕਿ ਮੇਰੇ ਨਾਲ ਇੱਕ ਦੋਸਤ ਗਿਆ ਸੀ ਤੇ ਉਸਨੇ ਕੈਟਲ ਖਰੀਦੀ ਸੀ, ਬਾਕਸ ਦੇ ਵਿੱਚ ਪੈਕ ਕੀਤੀ ਗਈ ਅਤੇ ਇਸ ਨੂੰ ਪੋਸਟ ਕਰ ਦਿੱਤਾ ਗਿਆ। ਹੁਣ ਉਸ ਨੂੰ ਦੋਸਤ ਆਖਦਾ ਹੈ ਪੋਸਟ ਕਰਨ ਤੋਂ ਬਾਅਦ ਕਿ ਤੂੰ ਅੱਜ ਤੋਂ ਇੱਕ ਹਫ਼ਤੇ ਬਾਅਦ ਰੇਡੀਓ ਨੂੰ ਧਿਆਨ ਨਾਲ ਸੁਣੀਂ, ਇੱਕ ਧਮਾਕੇਦਾਰ ਖਬਰ ਸੁਣਨ ਨੂੰ ਮਿਲੇਗੀ। ਉਸ ਦਿਨ ਸ਼ਰਾਬੀ ਹਾਲਤ ਦੇ ਵਿੱਚ ਸੀ ਉਹ, ਪਰ ਅੱਜ ਜਦੋਂ ਉਹ ਸਭ ਕੁਝ ਸਾਫ਼ ਹੁੰਦਾ, ਉਹ ਦੇਖਦਾ ਹੈ ਕਿ ਕਿਸੇ ਮੁੰਡੇ ਅਤੇ ਕੁੜੀ ਦੀ ਜਾਨ ਗਈ ਹੈ ਜੋ ਕਿ ਨਵੇਂ ਵਿਆਹੇ ਸਨ ਅਤੇ ਕੈਟਲ ਕਰਕੇ ਇਹ ਜਾਨ ਗਈ ਹੈ, ਤਾਂ ਉਸ ਨੂੰ ਉਹ ਸਭ ਕੁਝ ਸਮਝ ਆ ਰਿਹਾ ਹੈ। ਮਨ ਦੇ ਵਿੱਚ ਦੱਬੀ ਬੈਠਾ ਉਹ ਇਹਨਾਂ ਗੱਲਾਂ ਨੂੰ ਪੁਲਿਸ ਦੇ ਨਾਲ ਆ ਕੇ ਸਾਂਝਾ ਕਰਦਾ ਹੈ। ਉਹ ਦੱਸਦਾ ਹੈ ਕਿ ਕਿਸ ਤਰ੍ਹਾਂ ਦੇ ਨਾਲ ਇਹ ਸਭ ਕੁਝ ਹੋਇਆ ਅਤੇ ਫਿਰ ਉਸੇ ਬੰਦੇ ਦੇ ਨਾਲ ਜਾ ਕੇ ਹੈਂਡਰਾਈਟਿੰਗ ਨੂੰ ਮੈਚ ਕੀਤਾ ਜਾਂਦਾ ਹੈ ਜਿਸ ਦੇ ਨਾਲ ਇਹ ਐਡਰੈਸ ਲਿਖਿਆ ਗਿਆ ਸੀ। ਇਸ ਐਡਰੈਸ ਨੂੰ ਲਿਖਣ ਵਾਲਾ ਸੀ ਲੂਇਸ। ਉਹ ਆਖਦਾ ਹੈ ਕਿ ਮੈਨੂੰ ਸੰਤਾ ਸਿੰਘ ਨੇ ਪੈਸੇ ਦਿੱਤੇ ਸੀ ਇਸ ਕੰਮ ਦੇ ਲਈ ਤਾਂ ਕਿ ਮੈਂ ਇਸ ਨੂੰ ਪੋਸਟ ਕਰਾਂ। ਹਫ਼ਤੇ ਹਫ਼ਤੇ ਬਾਅਦ ਜਦੋਂ ਪਤਾ ਲੱਗਿਆ ਲੂਇਸ ਨੂੰ ਕਿ ਸੰਤਾ ਸਿੰਘ ਕਿਸ ਤਰ੍ਹਾਂ ਦੇ ਨਾਲ ਇੱਕ ਲੜਾਈ ਲੜ ਕੇ ਆਇਆ ਸੀ ਅਤੇ ਉਹ ਚਾਹੁੰਦਾ ਸੀ ਕਿ ਉਸ ਦੀ ਧੀ ਮਰਜ਼ੀ ਦੇ ਨਾਲ ਵਿਆਹ ਨਾ ਕਰਾਵੇ। ਉਹ ਕਹਿੰਦਾ ਸੀ ਕਿ ਜੇ ਮੈਂ ਆਪਣੀ ਕੁੜੀ ਨੂੰ ਮਾਰ ਸਕਦਾ ਤਾਂ ਤੂੰ ਮੇਰੇ ਲਈ ਕੀ ਚੀਜ਼ ਹੈ। ਜਿੱਥੇ ਇਸ ਸਮੇਂ ਸੰਤਾ ਸਿੰਘ ਕੰਮ ਕਰ ਰਿਹਾ ਸੀ ਮਾਈਨਿੰਗ ਸਾਈਟ ਤੇ, ਉੱਥੇ ਹੋਰ ਲੋਕਾਂ ਨੇ ਵੀ ਦੱਸਿਆ ਕਿ ਇਹ ਆਫਰ ਸਾਨੂੰ ਵੀ ਦਿੱਤੀ ਗਈ ਸੀ, ਪਰ ਅਸੀਂ ਇਨਕਾਰ ਕਰ ਦਿੱਤਾ। ਹਾਲਾਂਕਿ ਉਸ ਦਾ ਕਹਿਣਾ ਸੀ ਕਿ ਚੰਗੇ ਪੈਸੇ ਦਿੱਤੇ ਜਾਣਗੇ, ਪਰ ਕੋਈ ਵੀ ਨਹੀਂ ਮੰਨਿਆ ਕਿਉਂਕਿ ਉਹ ਜਾਣਦੇ ਸੀ ਕਿ ਇਹ ਕੰਮ ਗਲਤ ਹੈ। ਹੁਣ ਪਤਾ ਲੱਗਦਾ ਹੈ ਕਿ ਲੂਇਸ ਨੇ ਇਹ ਬੰਬ ਬਣਾਇਆ ਸੀ ਅਤੇ ਇਸ ਮਗਰੋਂ ਉਸਨੇ ਸੰਤਾ ਸਿੰਘ ਦੇ ਕਹਿਣ ਤੇ ਇਹ ਸਭ ਕੁਝ ਕਰ ਦਿੱਤਾ। ਸਾਰੀ ਸੱਚਾਈ ਸਾਹਮਣੇ ਆਉਣ ਤੋਂ ਬਾਅਦ ਹਰ ਕੋਈ ਹੈਰਾਨ ਹੋਇਆ ਕਿ ਇੱਕ ਪਿਓ ਇਸ ਹੱਦ ਤੱਕ ਵੀ ਜਾ ਸਕਦਾ ਹੈ ਕਿ ਆਪਣੀ ਵਿਆਹੀ ਧੀ ਅਤੇ ਜਵਾਈ ਨੂੰ ਮਾਰਨ ਖਾਤਰ ਇਹ ਸਾਰਾ ਸ਼ੜਯੰਤਰ ਰਚੇ ਅਤੇ ਇਸ ਨਵ ਵਿਆਹੇ ਜੋੜੇ ਦੀ ਜਾਨ ਲੈ ਲਵੇ। ਕੈਟਲਨੁਮਾ ਗਿਫਟ ਦਿੱਤਾ ਗਿਆ ਸੀ ਪੋਸਟਮੈਨ ਦੇ ਰਾਹੀਂ ਡਿਲੀਵਰ ਕਰਵਾ ਕੇ ਅਤੇ ਉਸ ਦੇ ਵਿੱਚ ਜਿਵੇਂ ਹੀ ਪਾਣੀ ਗਰਮ ਕਰਨ ਲਈ ਪਾਇਆ ਗਿਆ, ਉਸੇ ਸਮੇਂ ਹੀ ਧਮਾਕਾ ਹੋਇਆ ਅਤੇ ਦੋਵਾਂ ਦੀ ਜਾਨ ਚਲੀ ਗਈ, ਜਿਸ ਦੇ ਵਿੱਚ ਪਰਮਜੀਤ ਕੌਰ ਸਿੱਧੂ ਅਤੇ ਗੁਰਮੇਲ ਸਿੱਧੂ ਮਾਰੇ ਗਏ।
ਪਰਮਜੀਤ ਕੌਰ ਸਿੱਧੂ ਅਤੇ ਗੁਰਮੇਲ ਸਿੱਧੂ ਦੋਹਾਂ ਦਾ ਵਿਆਹ ਹੋਇਆ, ਲਵ ਮੈਰਿਜ ਕਰਵਾਈ ਗਈ ਸੀ, ਪਰ ਇਹਨਾਂ ਦੇ ਵਿਆਹ ਨੂੰ ਲੈ ਕੇ ਕੁਝ ਜਾਣੇ ਖੁਸ਼ ਨਹੀਂ ਸੀ, ਨਾਰਾਜ਼ਗੀ ਸੀ ਇਹਨਾਂ ਦੇ ਨਾਲ। ਅਤੇ ਇਸ ਤੋਂ ਬਾਅਦ ਇੱਕ ਦਿਨ ਇਹਨਾਂ ਦੇ ਘਰ ਦੀ ਬੈਲ ਵੱਜਦੀ ਹੈ, ਪੋਸਟਮੈਨ ਆਉਂਦਾ ਹੈ ਅਤੇ ਉਹ ਡਿਲੀਵਰ ਕਰਕੇ ਜਾਂਦਾ ਹੈ ਇੱਕ ਕੈਟਲ। ਉਹ ਕੈਟਲ ਜੋ ਕਿ ਅਕਸਰ ਹੀ ਆਮ ਘਰਾਂ ਦੇ ਵਿੱਚ ਪਾਣੀ ਨੂੰ ਗਰਮ ਕਰਨ ਦੇ ਲਈ, ਉਬਾਲਣ ਦੇ ਲਈ ਵਰਤਿਆ ਜਾਂਦਾ ਹੈ। ਇਸੇ ਹੀ ਡਿਲੀਵਰ ਕੀਤੀ ਗਈ ਕੈਟਲ ਦੇ ਰਾਹੀਂ ਦੋਹਾਂ ਦੀ ਜਾਨ ਲੈ ਲਈ ਜਾਂਦੀ ਹੈ। ਇਹ ਹਰ ਕੋਈ ਹੈਰਾਨ ਸੀ ਕਿ ਇੱਕ ਕੈਟਲ ਦੇ ਵਿੱਚੋਂ ਕੋਈ ਧਮਾਕਾ ਕਿਵੇਂ ਹੋ ਸਕਦਾ ਹੈ ਅਤੇ ਇਹ ਧਮਾਕਾ ਇੰਨਾ ਜਾਨਲੇਵਾ ਸੀ ਕਿ ਪਤੀ ਪਤਨੀ ਦੋਵਾਂ ਦੀ ਹੀ ਜਾਨ ਚਲੀ ਗਈ, ਜਿਨ੍ਹਾਂ ਦਾ ਵਿਆਹ ਹੋਏ ਹਲੇ ਕੁਝ ਸਮਾਂ ਹੀ ਹੋਇਆ ਸੀ। ਵੈਂਕੂਵਰ ਦੀ ਇਹ ਸਾਰੀ ਘਟਨਾ, ਜਿੱਥੇ ਇਹ ਸਭ ਕੁਝ ਸਾਹਮਣੇ ਆਉਣ ਤੋਂ ਬਾਅਦ ਪਰਿਵਾਰਕ ਮੈਂਬਰ ਤੱਕ ਹਿੱਲ ਗਏ ਮੁੰਡੇ ਦੇ ਕਿ ਆਖਿਰਕਾਰ ਇਹ ਹੋਇਆ ਕੀ ਹੈ, ਪਰ ਇਸ ਦੇ ਪਿੱਛੇ ਕਿਸ ਦਾ ਹੱਥ ਸੀ, ਕਿਸ ਦੇ ਵੱਲੋਂ ਇਸ ਮਾੜੀ ਘਟਨਾ ਨੂੰ ਅੰਜਾਮ ਦਿੱਤਾ ਗਿਆ, ਕਿਉਂਕਿ ਆਮ ਤੌਰ ਤੇ ਇਹੀ ਆਖਿਆ ਜਾ ਰਿਹਾ ਸੀ ਕਿ ਇਹ ਕੋਈ ਆਮ ਘਟਨਾ ਨਹੀਂ ਹੈ, ਸੁਭਾਵਿਕ ਤੌਰ ਤੇ, ਕੁਦਰਤੀ ਤੌਰ ਤੇ ਕੋਈ ਵਰਤਿਆ ਹੋਇਆ ਭਾਣਾ ਨਹੀਂ ਹੈ, ਸਗੋਂ ਕਿਸੇ ਦੇ ਵੱਲੋਂ ਇਸ ਨੂੰ ਅੰਜਾਮ ਦਿੱਤਾ ਗਿਆ। ਪਰ ਕੌਣ ਸੀ ਇਸ ਨਵਵਿਆਹੇ ਜੋੜੇ ਦੀ ਜਾਨ ਲੈਣ ਵਾਲਾ? ਉਸਨੇ ਇਹ ਸਾਰੀ ਸਕੀਮ ਕਿਵੇਂ ਬਣਾਈ ਅਤੇ ਮਕਸਦ ਅਤੇ ਕਾਰਨ ਕੀ ਸੀ ਉਸ ਦਾ, ਜਾਣਦੇ ਹਾਂ। ਪਰਮਜੀਤ ਕੌਰ ਸਿੱਧੂ ਅਤੇ ਗੁਰਮੇਲ ਸਿੱਧੂ ਦੋਹਾਂ ਦਾ ਵਿਆਹ ਹੋਇਆ, ਲਵ ਮੈਰਿਜ ਕਰਵਾਈ ਗਈ ਸੀ, ਪਰ ਇਹਨਾਂ ਦੇ ਵਿਆਹ ਨੂੰ ਲੈ ਕੇ ਕੁਝ ਜਾਣੇ ਖੁਸ਼ ਨਹੀਂ ਸੀ, ਨਾਰਾਜ਼ਗੀ ਸੀ ਇਹਨਾਂ ਦੇ ਨਾਲ। ਅਤੇ ਇਸ ਤੋਂ ਬਾਅਦ ਇੱਕ ਦਿਨ ਇਹਨਾਂ ਦੇ ਘਰ ਦੀ ਬੈਲ ਵੱਜਦੀ ਹੈ, ਪੋਸਟਮੈਨ ਆਉਂਦਾ ਹੈ ਅਤੇ ਉਹ ਡਿਲੀਵਰ ਕਰਕੇ ਜਾਂਦਾ ਹੈ ਇੱਕ ਕੈਟਲ। ਉਹ ਕੈਟਲ ਜੋ ਕਿ ਅਕਸਰ ਹੀ ਆਮ ਘਰਾਂ ਦੇ ਵਿੱਚ ਪਾਣੀ ਨੂੰ ਗਰਮ ਕਰਨ ਦੇ ਲਈ, ਉਬਾਲਣ ਦੇ ਲਈ ਵਰਤਿਆ ਜਾਂਦਾ ਹੈ। ਇਸੇ ਹੀ ਡਿਲੀਵਰ ਕੀਤੀ ਗਈ ਕੈਟਲ ਦੇ ਰਾਹੀਂ ਦੋਹਾਂ ਦੀ ਜਾਨ ਲੈ ਲਈ ਜਾਂਦੀ ਹੈ। ਇਹ ਹਰ ਕੋਈ ਹੈਰਾਨ ਸੀ ਕਿ ਇੱਕ ਕੈਟਲ ਦੇ ਵਿੱਚੋਂ ਕੋਈ ਧਮਾਕਾ ਕਿਵੇਂ ਹੋ ਸਕਦਾ ਹੈ ਅਤੇ ਇਹ ਧਮਾਕਾ ਇੰਨਾ ਜਾਨਲੇਵਾ ਸੀ ਕਿ ਪਤੀ ਪਤਨੀ ਦੋਵਾਂ ਦੀ ਹੀ ਜਾਨ ਚਲੀ ਗਈ, ਜਿਨ੍ਹਾਂ ਦਾ ਵਿਆਹ ਹੋਏ ਹਲੇ ਕੁਝ ਸਮਾਂ ਹੀ ਹੋਇਆ ਸੀ। ਵੈਂਕੂਵਰ ਦੀ ਇਹ ਸਾਰੀ ਘਟਨਾ, ਜਿੱਥੇ ਇਹ ਸਭ ਕੁਝ ਸਾਹਮਣੇ ਆਉਣ ਤੋਂ ਬਾਅਦ ਪਰਿਵਾਰਕ ਮੈਂਬਰ ਤੱਕ ਹਿੱਲ ਗਏ ਮੁੰਡੇ ਦੇ ਕਿ ਆਖਿਰਕਾਰ ਇਹ ਹੋਇਆ ਕੀ ਹੈ।